ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਨਵੀਂ ਰਿਸਰਚ ਨੈਨੋ ਰਿਸਰਚ ਦੇ ਅਨੁਸਾਰ ਜ਼ਿਆਦਾਤਰ ਕੈਨੇਡੀਅਨ 65 ਤੋਂ 74 ਸਾਲ ਦੀ ਉਮਰ ਦੇ ਬਜ਼ੁਰਗਾਂ ਦੇ ਲਈ ਓਲਡ ਏਜ ਸਿਕਿਉਰਿਟੀ ਲਾਭ ਨੂੰ 10% ਵਧਾਉਣ ਦਾ ਸਮਰਥਨ ਕਰਦੇ ਨੇ। CTV news ਲਈ ਇੱਕ ਪੋਲ ਕਰਵਾਇਆ ਗਿਆ। ਪੋਲ ਕਹਿੰਦਾ ਕਿ 4 ਵਿੱਚੋਂ 3 ਵੱਧ ਕੈਨੇਡੀਅਨ ਵਾਧੇ ਦਾ ਸਮਰਥਨ ਕਰਦੇ ਨੇ ਜਾਂ ਕੁਝ ਹੱਦ ਤੱਕ ਸਮਰਥਨ ਕਰਦੇ। ਪੂਰੇ ਦੇਸ਼ ਵਿੱਚ ਲਿੰਗ ਅਤੇ ਉਮਰ ਸਮੂਹਾਂ ਵਿੱਚ ਮਜ਼ਬੂਤ ਸਮਰਥਨ ਦੇ ਨਾਲ। OAS ਨੂੰ ਵਧਾਉਣ ਦਾ ਦਬਾਅ ਬਲਾਕ ਕਿਊਬੈਕਸ ਤੋਂ ਪ੍ਰਧਾਨ justin trudeau ਨੇ, ਜਿੱਥੇ ਘੱਟ ਗਿਣਤੀ ਲਿਬਰਲ ਸਰਕਾਰ ਦੇ ਦੋ ਮੁੱਖ ਮੰਗਾਂ ਵਿੱਚੋਂ ਇੱਕ ਹੈ। ਬਲਾਕ ਨੇਤਾ ਯੇਵਸ ਫਰੈਂਕੋਇਜ਼ ਬਲੈਚੇਟ ਨੇ ਸਰਕਾਰ ਨੂੰ ਪ੍ਰਾਈਵੇਟ ਮੈਂਬਰਾਂ ਦੇ ਬਿੱਲਾਂ ਦੇ ਇੱਕ ਜੋੜੇ ਨੂੰ ਲਾਗੂ ਕਰਨ ਦੇ ਵਿੱਚ ਮਦਦ ਕਰਨ ਲਈ 29 ਅਕਤੂਬਰ ਤੱਕ ਦਾ ਸਮਾਂ ਦਿੱਤਾ ਹੈ, ਜਿਨ੍ਹਾਂ ਵਿੱਚੋਂ ਇੱਕ 65 ਅਤੇ ਦੂਜਾ 74 ਸਾਲ ਦੀ ਉਮਰ ਦੇ ਬਜ਼ੁਰਗਾਂ ਲਈ OAS ਵਿੱਚ 10% ਵਾਧੇ ਦਾ ਪ੍ਰਸਤਾਵ ਹੈ, ਜਾਂ ਨਵੇਂ ਤੋਂ ਪਹਿਲਾਂ ਚੋਣਾਂ ਦਾ ਜੋਖਮ ਨਹੀਂ ਲੈਣਾ ਚਾਹੁੰਦੇ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਲਾਕ ਨੇ ਆਪਣੇ OAS bill ਤੇ ਇੱਕ ਹੋਰ ਗੈਰ ਬਾਈਂਡਿੰਗ ਮੋਸ਼ਨ ਪੇਸ਼ ਕਰਨ ਲਈ ਪਤਝੜ ਦੀ ਬੈਠਕ ਦੇ ਇੱਕ ਵਿਰੋਧੀ ਦਿਨ ਦੀ ਵਰਤੋਂ ਕੀਤੀ, ਜਿਸ ਵਿੱਚ ਸਰਕਾਰ ਨੇ ਯਕੀਨੀ ਬਣਾਉਣ ਲਈ ਲੋੜੀਂਦੇ ਕਦਮ ਚੱਕਣ ਲਈ ਕਿਹਾ ਗਿਆ ਇੱਕ ਸ਼ਾਹੀ ਸਿਫਾਰਸ਼ ਜਿੰਨੀ ਜਲਦੀ ਹੋ ਸਕੇ ਮਨਜ਼ੂਰ ਕੀਤੀ ਜਾਵੇ। ਬੁੱਧਵਾਰ ਨੂੰ ਮਤੇ ਨੂੰ 18 ਦੇ ਮੁਕਾਬਲੇ 143 ਦੇ ਵੋਟ ਨਾਲ ਪਾਸ ਕੀਤਾ ਗਿਆ। ਜ਼ਿਆਦਾਤਰ ਲਿਬਰਲ ਸੰਸਦ ਮੈਂਬਰਾਂ ਨੇ ਇਸ ਦੇ ਵਿਰੁੱਧ ਵੋਟ ਪਾ ਦਿੱਤੀ। ਵੋਟ ਗੈਰ ਬਾਈਂਡਿੰਗ ਹੈ, ਜਿਸ ਦਾ ਮਤਲਬ ਹੈ ਕਿ ਇਹ ਵੱਡੇ ਪੱਧਰ ਤੇ ਪ੍ਰਤੀਕ ਹੈ ਅਤੇ ਫੈਡਰਲ ਸਰਕਾਰ ਨੂੰ ਇਸ ਤੇ ਕਾਰਵਾਈ ਕਰਨ ਦੀ ਲੋੜ ਨਹੀਂ ਹੈ। VOTING ਤੋਂ ਬਾਅਦ ਬਲੈਚੇਟ ਨੇ ਕਿਹਾ ਕਿ ਜੇਕਰ ਲਿਬਰਲ ਸੋਚਦੇ ਨੇ ਕਿ ਉਹਨਾਂ ਨੂੰ ਇਸ ਦੇ ਅਲਟੀਮੇਟ ਤੇ ਕੋਈ ਹੋਰ ਸਮਾਂ ਮਿਲੇਗਾ, ਤਾਂ ਉਹਨਾਂ ਨੂੰ ਦੁਬਾਰਾ ਸੋਚਣਾ ਚਾਹੀਦਾ। ਉਹਨਾਂ ਕੋਲ ਸ਼ਾਹੀ ਸਿਫਾਰਸ਼ ਦੇ ਨਾਲ ਅੱਗੇ ਵਧਣ ਦੇ ਲਈ ਕੁਝ ਹੋਰ ਦਿਨ ਹੈਗੇ ਨੇ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਅਸੀਂ ਚੋਣਾਂ ਵਿੱਚ ਜਾਣ ਲਈ ਤਿਆਰ ਹੋਣ ਲਈ ਅਗਲੇ ਹਫ਼ਤੇ ਹੋਰ ਵਿਰੋਧੀ ਪਾਰਟੀਆਂ ਨਾਲ ਗੱਲਬਾਤ ਕਰਨ ਨਾਲ ਤੇਜ਼ੀ ਦਿਖਾਵਾਂਗੇ ਤੇ ਇਸ ਵਿੱਚ ਨੁਕਸਾਨ ਕਿਸ ਦਾ ਹੋਵੇਗਾ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਬੁੱਧਵਾਰ ਨੂੰ CTV power play ਦੇ ਇੱਕ ਇੰਟਰਵਿਊ ਵਿੱਚ ਗਵਰਨੈਂਸ ਹਾਊਸ ਲੀਡਰ ਕਰੀਨਾ ਗੋਲਡ ਇਸ ਗੱਲ ਤੋਂ ਇਨਕਾਰ ਨਹੀਂ ਕਰੇਗੀ ਕਿ ਲਿਬਰਲ ਅਜੇ ਵੀ ਬਲਾਕ ਦੇ ਨਾਲ ਅੱਗੇ ਦਾ ਰਸਤਾ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਜਨਤਕ ਤੌਰ ਤੇ ਗੱਲ ਨਹੀਂ ਕਰਦੀ ਅਤੇ ਮੈਂ ਉਹਨਾਂ ਗੱਲਾਂ ਬਾਰੇ ਵੀ ਨਹੀਂ ਗੱਲ ਕਰਦੀ, ਪਰ ਮੈਂ ਕਹਿ ਸਕਦੀ ਹਾਂ ਕਿ ਮੈਨੂੰ ਲੱਗਦਾ ਕਿ ਸਾਡੀ ਸਰਕਾਰ ਨੇ ਇਹ ਪ੍ਰਤੀਸ਼ਤ ਕੀਤਾ ਹੈ ਕਿ ਕੈਨੇਡੀਅਨਾਂ ਦਾ ਸਮਰਥਨ ਕਰਨ ਲਈ ਚੰਗੇ ਵਿਚਾਰਾਂ ਦੀ ਗੱਲ ਆਉਂਦੀ ਹੈ। ਅਸੀਂ ਕੈਨੇਡੀਅਨਾਂ ਦੇ ਲਈ ਹਾਂ ਅਤੇ ਉਹਨਾਂ ਨੂੰ ਕਿਹਾ ਕਿ ਉਹ ਚੰਗੇ ਵਿਵਹਾਰਾਂ ਦੇ ਲਈ ਖੁੱਲ੍ਹੇ ਨੇ। ਹਾਲਾਂਕਿ VOTING ਤੋਂ ਪਹਿਲਾਂ ਲਿਬਰਲ ਨੇ ਸੰਭਵੀ ਪ੍ਰੋਗਰਾਮ ਦੇ ਵਿਸਥਾਰ ਦੀ ਲਾਗਤ ਦੀ ਚਿੰਤਾ ਪ੍ਰਗਟ ਕੀਤੀ ਹੈ। ਪਿਛਲੇ ਹਫ਼ਤੇ CTV power play ਦੇ ਨਾਲ ਇੱਕ ਇੰਟਰਵਿਊ ਵਿੱਚ ਸੰਸਦੀ ਬਜਟ ਅਧਿਕਾਰੀ ਯੇਵਸ ਗਰਕੋਸ ਨੇ ਕਿਹਾ ਹੈ ਕਿ ਥੋੜ੍ਹਾ ਜਿਹਾ ਔਖਾ ਹੋ ਸਕਦਾ ਹੈ ਫੈਡਰਲ ਸਰਕਾਰ ਨੂੰ ਆਪਣੇ ਵਿੱਤੀ ਐਂਕਰਾਂ ਨੂੰ ਪੂਰਾ ਕਰਨ ਲਈ ਜੇਕਰ ਇਹ OAS ਤੇ ਵਿਸਥਾਰ ਕਰਨ ਲਈ ਬਲਾਕ ਦੀ ਮੰਗ ਨੂੰ ਸਵੀਕਾਰ ਕਰਦੀ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਗਣਨਾ ਜੋ ਮੰਗ ਹੈ ਕਿ $3 ਬਿਲੀਅਨ ਤੋਂ ਵੱਧ ਦੇ ਸਾਲਾਨਾ ਕੀਮਤ ਟੈਗ ਦੇ ਨਾਲ ਅੱਗੇ ਵਧੇਗੀ, ਜਿਸ ਦੀ ਕੁੱਲ ਲਾਗਤ 5 ਸਾਲਾਂ ਵਿੱਚ 16.1 ਬਿਲੀਅਨ ਹੋਵੇਗੀ। ਪਿਛਲੇ ਸਾਲ ਵਿੱਤ ਮੰਤਰੀ ਕ੍ਰਿਸਟੀਆ ਫਰਲੈਂਡ ਨੇ ਖਰਚਿਆਂ ਤੇ ਘਾਟਿਆਂ ਨੂੰ ਸੀਮਤ ਕਰਨ ਦੇ ਉਦੇਸ਼ ਨਾਲ ਨਵੇਂ ਵਿੱਤੀ ਪਹਿਰੇਦਾਰਾਂ ਦਾ ਵਾਅਦਾ ਕੀਤਾ ਸੀ। ਨੈਨੋਜ਼ ਰਿਸਰਚ ਪੋਲ ਨੇ 29 ਸਤੰਬਰ ਤੇ 2 ਅਕਤੂਬਰ ਦੇ ਵਿਚਕਾਰ 18 ਸਾਲ ਜਾਂ ਇਸ ਤੋਂ ਵੱਧ ਉਮਰ ਦੇ 1058 ਕੈਨੇਡੀਅਨਾਂ ਦੇ ਬੇਤਰਤੀਬੇ ਤੌਰ ਤੇ ਸਰਵੇਖਣ ਕੀਤੇ ਤੇ ਇਹ ਸਰਵੇਖਣ ਦੇ ਵਿੱਚ ਇਹ ਸਭ ਕੁਝ ਨਿਕਲ ਕੇ ਸਾਹਮਣੇ ਆਇਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਹੋਰ ਖਬਰਾਂ ਦੇਖਣ ਵਾਸਤੇ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।